ਪਾਕਿਸਤਾਨ ਮੁਰਦਾਬਾਦ ਦੇ ਜਿਹੜੇ ਨਾਅਰੇ ਲਗਾਏ ਜਾ ਰਹੇ ਨੇ। ਇੱਥੇ ਆਪਣੇ ਭੈਣ ਜੀ ਵੀ ਪਹੁੰਚੇ ਨੇ। ਤੁਹਾਨੂੰ ਜਿਹੜੀਆਂ
ਪਾਕਿਸਤਾਨ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਪਾਕਿਸਤਾਨ
ਸਭ ਤੋਂ ਵੱਡੀ ਇੱਕ ਇਹ ਗੱਲ ਸਾਹਮਣੇ ਆਈ, ਵੇਖੋ।
ਮੁਰਦਾਬਾਦ, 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 ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੱਜ ਅਸੀਂ ਉਹਨਾਂ ਲੋਕਾਂ ਨੂੰ
ਗੱਲ ਕਰੀਏ ਬੰਦ।
ਆਤੰਕਵਾਦ ਮੁਰਦਾਬਾਦ, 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 ਪਾਕਿਸਤਾਨ ਮੁਰਦਾਬਾਦ, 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 ਆਤੰਕਵਾਦ ਮੁਰਦਾਬਾਦ। ਭੋਲੇ ਭਾਲੇ ਉਹ ਨਿਹੱਥੇ ਲੋਕ ਜਿਨ੍ਹਾਂ ਦੇ ਉੱਤੇ ਹਮਲਾ ਕਰ ਜਾਂਦੇ। ਇਹ ਕਾਇਰ, ਸਭ ਤੋਂ ਵੱਡਾ ਕਾਇਰ ਮੁਲਕ ਜਿਹੜਾ ਹੈ ਉਹ ਪਾਕਿਸਤਾਨ ਹੈ, ਕਿਉਂਕਿ ਪਾਕਿਸਤਾਨ ਇੱਕ ਕਾਇਰੀ ਦਾ ਸਬੂਤ ਦਿੰਦੇ ਹੋਏ ਉੱਥੇ ਨਿਹੱਥੇ ਲੋਕ ਜਿਹੜੇ ਵਿਚਾਰੇ ਘੁੰਮਣ ਲਈ ਗਏ, ਉਹਨਾਂ ਦੇ ਪਰਿਵਾਰਾਂ ਨੂੰ ਜਿਹੜਾ ਹਮਲਾ ਕਰਕੇ ਉੱਥੇ ਜਾਤੀ ਪੁੱਛੀ ਗਈ, ਉੱਥੇ ਧਰਮ ਪੁੱਛਿਆ ਗਿਆ, ਧਰਮ ਪੁੱਛ ਕੇ ਜਿਹੜਾ ਆ ਉੱਥੇ ਉਹਨਾਂ ਤੇ ਹਮਲਾ ਕੀਤਾ ਗਿਆ। ਐਡੀ ਵੱਡੀ ਲਾਹਨਤ ਜਿਹੜੀ ਆ ਤੁਹਾਡੇ ਪਾਕਿਸਤਾਨ ਤੇ ਮੈਂ ਦਿੰਦਾ। ਪਾਕਿਸਤਾਨ ਦੇ ਉਹਨਾਂ ਜਿਹੜੇ ਆਤੰਕਵਾਦੀ ਹੈ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ, ਮਾਨਨੀਯ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਜੀ ਨੂੰ ਅਪੀਲ ਕਰਦਾ ਕਿ ਇਹਨਾਂ ਦਾ ਮਲੀਆਮੇਟ ਕਰਕੇ ਰੱਖ ਦਿਓ। ਜਿਹੜੇ ਉੱਥੇ ਆਤੰਕਵਾਦੀ ਬੈਠੇ ਆ, ਜਿਹੜੇ ਸਾਡੇ ਦੇਸ਼ ਦੇ ਵਿੱਚ ਨਿਹੱਥੇ ਲੋਕਾਂ ਦੇ ਉੱਤੇ ਹਮਲਾ ਕਰਦੇ ਆ, ਉਹਨਾਂ ਦੇ ਉੱਤੇ ਸਖਤ ਜਿਹੜੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ। ਸਾਰਾ ਦੇਸ਼ ਤੁਹਾਡੇ ਨਾਲ ਚਟਾਨ ਵਾਂਗੂ ਖੜਾ ਆ। ਸਾਰਾ ਦੇਸ਼ ਇਹ ਉਡੀਕ ਕਰ ਰਿਹਾ ਆ ਕਿ ਤੁਹਾਡੇ ਵੱਲੋਂ ਜਿਹੜਾ ਲਿਆ ਗਿਆ ਫੈਸਲਾ ਉਹ ਕਿਸ ਤਰ੍ਹਾਂ ਦਾ ਹੋਵੇਗਾ।
ਗੱਲ ਕਰੀਏ ਬਾਬਾ ਜੀ, ਮੋਦੀ ਸਰਕਾਰ ਵੱਲੋਂ ਕਾਫੀ ਐਕਸ਼ਨ ਲਏ ਜਾ ਰਹੇ ਨੇ, ਅੱਤਵਾਦੀਆਂ ਦੇ ਜਿਹੜੇ ਘਰ ਵੀ ਢਾਏ ਜਾ ਰਹੇ ਆ, ਬਲਾ- ਬੰਬ ਬਲਾਸਟ ਵੀ ਕੀਤੇ ਜਾ ਰਹੇ ਨੇ, ਤਾਂ ਪਾਣੀ ਵੀ ਪਾਕਿਸਤਾਨ ਦਾ ਜਿਹੜਾ ਬੰਦ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਗੱਲ?
ਪਾਕਿਸਤਾਨ ਦੇ ਖਿਲਾਫ ਇਹ ਪਹਿਲੇ ਪ੍ਰਧਾਨ ਮੰਤਰੀ ਹਨ ਜਿਨ੍ਹਾਂ ਐਡਾ ਸਖਤ ਫੈਸਲਾ ਜਿਹੜਾ ਆ ਉਹ ਭਾਰਤ ਦੇ ਵਿੱਚ ਦੱਸਿਆ। ਪਰ ਅਸੀਂ ਅਪੀਲ ਕਰਦੇ ਹਾਂ ਮਾਨਨੀਯ ਨਰਿੰਦਰ ਮੋਦੀ ਜੀ ਨੂੰ ਕਿ ਤੁਹਾਡਾ ਜਿਹੜਾ ਫੈਸਲਾ ਆ ਉਹ ਸਾਡੇ ਸਿਰ ਮੱਥੇ, ਪਰ ਇਹਨਾਂ ਦੀ ਜਿਹੜੀ ਨਸਲ ਹੈ, ਜਿਹੜੀ ਉਹ ਪੈਦਾ ਕਰਦੀ ਅੱਤਵਾਦੀਆਂ ਨੂੰ, ਜਿਹੜੇ ਸਾਡੇ ਲੋਕਾਂ ਨੂੰ ਨਿਹੱਥਿਆਂ ਨੂੰ ਆ ਕੇ ਕਤਲ ਕਰਦੇ ਆ, ਮਾਰਦੇ ਆ, ਉਹਨਾਂ ਦਾ ਜਿਹੜਾ ਆ ਮਲੀਆਮੇਟ ਕਰਕੇ ਰੱਖ ਦੇਣ। ਉਹਨਾਂ ਨੂੰ ਜਿਹੜਾ ਪਤਾ ਲੱਗ ਜਾਏ ਕਿ ਹਿੰਦੁਸਤਾਨ ਦੇ ਨਾਗਰਿਕ, ਹਿੰਦੁਸਤਾਨ ਦੇ ਲੋਕਾਂ ਦੇ ਉੱਤੇ ਹਮਲਾ ਕਿਸ ਤਰ੍ਹਾਂ ਕੀਤਾ ਜਾਂਦਾ।
ਪਾਕਿਸਤਾਨ ਦੀ ਗੱਲ ਕਰੀਏ, ਪਾਕਿਸਤਾਨ ਦਾ ਕਹਿਣਾ ਹੈ ਕਿ ਖਬਰਾਂ ਚੱਲ ਰਹੀਆਂ ਹੈ, ਉਹਨਾਂ ਦਾ ਕਹਿਣਾ ਕਿ ਸਾਡਾ ਇਸ ਘਟਨਾ ਦੇ ਵਿੱਚ ਕੋਈ ਰੋਲ ਨਹੀਂ ਹੈ।
ਮੈਂ ਦੱਸਣਾ ਚਾਹੁੰਦਾ ਕਿ ਅੱਜ ਤੱਕ ਇਹ ਕਾਇਰ ਲੋਕ, ਅੱਜ ਤੱਕ ਇਹ ਕਾਇਰ ਮੁਲਕ ਕਦੀ ਇਹ ਗੱਲ ਕਹਿੰਦਾ ਆ ਕਿ ਇਹ ਜਿਹੜੀ ਘਟਨਾ ਨਾਲ ਸਾਡਾ ਕੋਈ ਜਿਹੜਾ ਸੰਬੰਧ ਨਹੀਂ ਹੈ? ਹਮੇਸ਼ਾ ਤੁਸੀਂ ਦੇਖਿਆ ਜਦੋਂ ਵੀ ਮਸਲਾ ਹੁੰਦਾ ਹੈ, ਇਹ ਕਾਇਰ ਮੁਲਕ ਹਮੇਸ਼ਾ ਕਾਇਰੀ ਦਾ ਸਬੂਤ ਦਿੰਦੇ ਹੋਏ, ਬੁਜ਼ਦਿਲੀ ਦਾ ਸਬੂਤ ਦਿੰਦੇ ਹੋਏ ਨਿਹੱਥੇ ਲੋਕਾਂ ਦੇ ਉੱਤੇ ਹੀ ਜਾ ਕੇ ਹਮਲਾ ਕਰਦਾ। ਜੇਕਰ ਹਿੰਮਤ ਹੈ ਤੇ ਜਦੋਂ ਆ ਕੇ ਦੱਸ ਕੇ ਆਉਣ, ਇਹਨਾਂ ਨੂੰ ਪਤਾ ਲੱਗ ਜਾਏਗਾ ਕਿ ਸਾਡੀ ਜਿਹੜੀ ਭਾਰਤ ਦੀ ਜਿਹੜੀ ਆਪਣਾ ਫੌਜ ਹੈ, ਇਸ ਨਾਲ ਦਾ ਕਿਸ ਤਰ੍ਹਾਂ ਮੁਕਾਬਲਾ ਕਰਦੀ।
ਯੁੱਧ ਦੀ ਕਾਰਵਾਈ ਕਿਸ ਤਰ੍ਹਾਂ ਦੇਖਦੇ ਕਿ ਪਾਕਿਸਤਾਨ ਦਾ ਜਾਂ ਇੰਡੀਆ ਦਾ ਯੁੱਧ ਲੱਗੇ, ਉਸ ਦੀ ਕਾਰਵਾਈ?
ਮੈਂ ਇੱਥੇ ਅਪੀਲ ਕਰਦਾ ਮਾਨਨੀय ਨਰਿੰਦਰ ਮੋਦੀ ਜੀ ਨੂੰ ਕਿ ਜਿਸ ਤਰ੍ਹਾਂ ਵੀ ਤੁਸੀਂ ਡਿਸੀਜਨ ਲਓਗੇ, ਪੂਰਾ ਭਾਰਤ ਤੁਹਾਡੇ ਨਾਲ ਹੈ, ਕਿਉਂਕਿ ਭਾਰਤ ਦਾ ਇੱਕ ਇੱਕ ਬੱਚਾ, ਹਿੰਦੁਸਤਾਨ ਦਾ ਇੱਕ ਇੱਕ ਉਹ ਜਵਾਨ ਜਿਹੜਾ ਆਪਣੇ ਘਰਾਂ 'ਚ ਬੈਠਾ ਹੈ, ਜਿਹੜਾ ਦੇਸ਼ ਦੀ ਰਾਖੀ ਕਰ ਰਿਹਾ ਹੈ ਅਤੇ ਜਿਹੜਾ ਹਰ ਘਰ ਦੇ ਵਿੱਚ ਹੈਗਾ, ਉਹ ਤੁਹਾਡੇ ਨਾਲ ਹੈ। ਤੁਹਾਡੇ ਵੱਲੋਂ ਲਏ ਗਏ ਫੈਸਲੇ ਨੂੰ ਪੂਰਨ ਜਿਹੜਾ ਆ, ਮੈਂ ਸਮਝਦਾ ਅਸੀਂ ਸਾਰੇ ਲੋਕ ਜਿਹੜਾ ਸਹਿਮਤੀ ਦਿੰਦੇ ਹਾਂ।
ਕੀ ਅਪੀਲ ਕਰਨਾ ਚਾਹੁੰਦੇ?
ਮੈਂ ਇਹੀ ਬੇਨਤੀ ਕਰਦਾ ਕਿ ਇਹਨਾਂ ਦਾ ਜਿਹੜਾ ਆ, ਜਿਹੜੀ ਇਹਨਾਂ ਨੇ ਪਾਕਿਸਤਾਨ ਵੱਲੋਂ ਫੈਕਟਰੀ ਲੱਗੀ ਹੋਈ ਆ ਆਤੰਕਵਾਦੀਆਂ ਦੀ, ਸਾਡੇ ਨਿਹੱਥੇ ਲੋਕਾਂ ਦੇ ਉੱਤੇ ਹਮਲਾ ਕਰਕੇ ਉਹਨਾਂ ਨੂੰ ਜਿਹੜਾ ਆ ਪਰਿਵਾਰਾਂ ਦੇ ਪਰਿਵਾਰ ਖਤਮ ਕੀਤੇ, ਬਹੁਤ ਪੁਰਾਣੇ ਜਿਹੜੇ ਹਮਲੇ ਕੀਤੇ ਪਏ ਆ, ਉਹਨਾਂ ਦੇ ਉੱਤੇ ਸਖਤ ਐਕਟ ਦੀ ਕਾਰਵਾਈ ਜਿਹੜੀ ਉਹ ਕੀਤੀ ਜਾਵੇ, ਤਾਂ ਜੋ ਆਉਣ ਵਾਲੇ ਸਮੇਂ 'ਚ ਇਹਨਾਂ ਦਾ ਜਿਹੜਾ ਮੂੰਹ ਹੈ ਉਹ ਬੰਦ ਹੋ ਸਕੇ, ਆਉਣ ਵਾਲੇ ਸਮੇਂ 'ਚ ਸਾਡੇ ਨਿਹੱਥੇ ਲੋਕਾਂ ਤੇ ਹਮਲਾ ਨਾ ਕਰਨ।
ਕੀ ਲੱਗਦਾ ਗੋਲੀ ਦਾ ਜਵਾਬ ਗੋਲੀ ਨਾਲ ਹੀ ਦੇਣਾ ਪਏ?
ਮੈਂ ਕਹਿੰਦਾ ਗੋਲੀ ਦਾ ਜਵਾਬ ਨਹੀਂ, ਇਹਨਾਂ ਦਾ ਯਾਨੀ ਕਿ ਪੱਥਰ ਨਾ ਦਈਏ, ਇਹਨਾਂ ਨੂੰ ਪਤਾ ਲੱਗ ਜਾਏ, ਕਿਉਂਕਿ ਇਹਨਾਂ ਇੱਟ ਦਾ ਦਿੱਤੀ ਆ, ਸਾਨੂੰ ਪੱਥਰ ਨਾਲ ਜਵਾਬ ਦੇਣਾ ਚਾਹੀਦਾ। ਜਿਸ ਤਰ੍ਹਾਂ ਦਾ ਵੀ ਫੈਸਲਾ ਮਾਨਨੀय ਨਰਿੰਦਰ ਮੋਦੀ ਜੀ ਗ੍ਰਹਿ ਮੰਤਰਾਲੇ ਲਊਗਾ, ਅਸੀਂ ਸਾਰੇ ਭਾਰਤ ਦੇ ਲੋਕ ਉਸ ਦਾ ਜਿਹੜਾ ਪੂਰਜੋਰ ਸਮਰਥਨ ਕਰਾਂਗੇ।
ਧੰਨਵਾਦ। ਇਹ ਸਨ ਬਾਬਾ ਨਛੱਤਰਨਾਥ ਜੀ। ਇਹਨਾਂ ਨੇ ਕਿਹਾ ਕਿ ਜੋ ਮੋਦੀ ਸਰਕਾਰ ਵੱਲੋਂ ਫੈਸਲਾ ਲਿਆ ਗਿਆ ਬਹੁਤ ਹੀ ਸ਼ਲਾਘਾਯੋਗ ਹੈ, ਤਾਂ ਪਾਕਿਸਤਾਨ ਨੂੰ ਉਸਦਾ ਜਿਹੜਾ ਮੂੰਹ ਤੋੜ ਜਵਾਬ ਜਿਹੜਾ ਦਿੱਤਾ ਜਾਵੇਗਾ। ਅੰਮ੍ਰਿਤਸਰ ਤੋਂ ਵਿਨੋਦ ਕੁਮਾਰ, ਲੋਕਰਾਜ ਟੀਵੀ।